ਸਾਰਿਆਂ ਨੂੰ ਮੇਰੇ ਵੱਲੋਂ ਜਮਸੀ ਦੀ ਮੈਂ ਵਲੇਟ ਮਿਸੀਪਲਟੀ ਕੋਆਰਡੀਨੇਟਰ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਅੱਜ ਹਥੇਤਾਰੀਵਾਲ ਦੇ ਵਿੱਚ ਅਸੀਂ ਆਏ ਹਾਂ ਸਾਡੇ ਪਾਸਟਰ ਬਲਬੀਰ ਸਿੰਘ ਜੀ ਇਹਨਾਂ ਦੇ ਇੱਕ ਜੀ ਬੀਐਸ ਫਾਊਂਡੇਸ਼ਨ ਜਿਹੜੀ ਆ ਉਹਦੇ ਵੱਲੋਂ ਅ ਛਾਲੀ ਦਿਨਾਂ ਨੂੰ ਮੁੱਖ ਰੱਖਦੇ ਆਂ ਕੁਝ ਪਾਸਟਰ ਸੇਵਾ ਨਾਲ ਦੇ ਨਾਲ ਔਰ ਗਰੀਬ ਤੇ ਵਿਧਵਾ ਔਰਤਾਂ ਦੇ ਲਈ ਜਿਹੜੀ ਇੱਕ ਬੜੀ ਵੱਡੀ ਅੱਜ ਮਦਦ ਕੀਤੀ ਗਈ ਆ ਸੋ ਅੱਜ ਉਸ ਵਿਸ਼ੇ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਕੀਤਾ ਗਿਆ ਔਰ ਗਰੀਬਾਂ ਜਿਹੜਾ ਸੀਆਲੀ ਜਿਹੜੀ ਮਦਦ ਆ ਉਹ ਕੀਤੀ ਗਈ ਹੈ ਮੈਂ ਬੀਐਸ ਫਾਊਂਡੇਸ਼ਨ ਦਾ ਔਰ ਪਾਸੋਬਲ ਵੀਰ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੂੰ ਬੁਲਾ ਕੇ ਇਸ ਨੋਬਲ ਕਾਰਜ ਦੇ ਵਿੱਚ ਸਾਨੂੰ ਹਿੱਸਾ ਲੈਣ ਦਾ ਮੌਕਾ ਦਿੱਤਾ ਵਾ ਔਰ ਮੈਂ ਪੂਰੇ ਸਮਾਜ ਨੂੰ ਬੇਨਤੀ ਕਰਦਾ ਕਿ ਜਿਹੜਾ ਇਸ ਢੰਗ ਦੇ ਨਾਲ ਗਰੀਬਾਂ ਦੀ ਮਦਦ ਕਰਨੀ ਲੋੜਵੰਦਾਂ ਦੀ ਮਦਦ ਕਰਨੀ ਸਾਨੂੰ ਸਭ ਨੂੰ ਕਰਨੀ ਚਾਹੀਦੀ ਰਹਿਣਾ ਚਾਹੀਦਾ ਵਾ ਕਿਉਂਕਿ ਇਹਦੇ ਨਾਲ ਹੀ ਸਾਡਾ ਸਮਾਜ ਜਿਹੜਾ ਵਾ ਉਹ ਸਮਰਿੱਧ ਦਿੱਖਦਾ ਵਾ ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਬਣੀ ਰਹਿੰਦੀ ਆ ਔਰ ਜਿਹੜੀ ਉੱਚ-ਨੀਚ ਆ ਉਹ ਖਤਮ ਹੁੰਦੀ ਆ ਔਰ ਮੈਂ ਮਹਿਸੂਸ ਕਰਦਾ ਕਿ ਇਹਨਾਂ ਨੇ ਬਹੁਤ ਵਧੀਆ ਅਪਰੋਲਾ ਕੀਤਾ ਵਾ ਆਪਣੀ ਜਿਹੜੀ ਨੇਕ ਕਮਾਈ ਆ ਉਹਦੇ ਵਿੱਚੋਂ ਦਸਬੰਧ ਕੱਢ ਕੇ ਪੈਸਾ ਇਕੱਠਾ ਕਰਕੇ ਤੇ ਇਹਨਾਂ ਨੇ ਗਰੀਬਾਂ ਦੀ ਮਦਦ ਕੀਤੀ ਮੈਂ ਮਹਿਸੂਸ ਕਰਦਾ ਕਿ ਬਹੁਤ ਹੀ ਵਧੀਆ ਖੋਜ ਇਹਨਾਂ ਨੇ ਕੀਤਾ ਔਰ ਇਹ ਜਿਹੜੀ ਪਛਾਣ ਆ ਇਹ ਮਸੀਹ ਲੋਕਾਂ ਦੀ ਪਛਾਣ ਆ ਮਸੀਹ ਲੋਕਾਂ ਨੂੰ ਮੰਨਣ ਵਾਲੇ ਲੋਕਾਂ ਦੀ ਪਛਾਣ ਆ ਕਿ ਅਸੀਂ ਇਹ ਰੀਸ਼ਾ ਆਪਣੇ ਜੋ ਸਾਡੀ ਜੇਬ ਦੇ ਵਿੱਚ ਹੈ ਜੋ ਸਾਨੂੰ ਪ੍ਰਭੂ ਯਿਸੂ ਮਸੀਹ ਨੇ ਸਿਖਾਇਆ ਵਾ ਕਿ ਜੇਕਰ ਤੇਰੇ ਕੋਲ ਦੋ ਚਾਦਰਾਂ ਤੇ ਇੱਕ ਛਾਦਰ ਜੜੀ ਹੈ ਤੂੰ ਦੂਸਰੇ ਨੂੰ ਦੇ ਦੇ ਔਰ ਮੈਂ ਲੋੜਵੰਦ ਨੂੰ ਦੇ ਦੇ ਸੋ ਇਹ ਜਿਹੜਾ ਕੰਮ ਕੀਤਾ ਵਾ ਅੱਜ ਬੀਐਸ ਫਾਊਂਡੇਸ਼ਨ ਦੇ ਮੁਖੀ ਪਾਸਟਰ ਲਬੀਰੋ ਜੀ ਨੇ ਇਹ ਬਾਈਬਲ ਦੇ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਨੂੰ ਮੁੱਖ ਰੱਖ ਕੇ ਇਹਨਾਂ ਨੇ ਕੀਤਾ ਕਿ ਇਹਨਾਂ ਨੇ ਆਪਣੀ ਕਮਾਈ ਦੇ ਵਿੱਚ ਬਹੁਤ ਵੱਡਾ ਇੱਕ ਹਿੱਸਾ ਜਿਹੜਾ ਉਹ ਅੱਜ ਗਰੀਬ ਲੋਕਾਂ ਦੀ ਔਰ ਲੋੜਵੰਦ ਸਾਥੀਆਂ ਦੀ ਔਰ ਸਾਡੇ ਪਾਸਟਰ ਸਭਾ ਨਾਲ ਦੀ ਇਨੀਸ਼ੀਅਲ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਰਜੈਕਟਾ ਦੇ ਕੇ ਮਦਦ ਕੀਤੀ ਹੈ ਮੈਂ ਮਹਿਸੂਸ ਕਰਦਾ ਕਿ ਇਹ ਸਾਡੇ ਲਈ ਬਹੁਤ ਮਾਨਵਤਾ ਦੀ ਗੱਲ ਹੈ ਸਾਡੀ ਫਖਰ ਵਾਲੀ ਗੱਲ ਹੈ ਔਰ ਮੈਂ ਆਸ ਕਰਦਾ ਹਾਂ ਕਿ ਉਹਨਾਂ ਵਾਲਾ ਸਮਾ ਜਿਹੜਾ ਬੀਐਸ ਫਾਊਂਡੇਸ਼ਨ ਆ ਉਹ ਬਹੁਤ ਵਧੀਆ ਢੰਗ ਨਾਲ ਕੰਮ ਕਰਕੇ ਗਰੀਬ ਲੋਕਾਂ ਦੀ ਜਿਹੜੀ ਉਹ ਮਦਦ ਦੇ ਲਈ ਹਮੇਸ਼ਾ ਅੱਗੇ ਰਹੇਗਾ ਸਾਡੀ ਪੂਰੀ ਟੀਮ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੀ ਆਸੋ ਪ੍ਰਭੂ ਦਾ ਜੀ ਦੀਪਕ ਲੋਪਾ ਜੀ ਪਾਸਟਰ ਸਟੀਫਨ ਪੱਟੀ ਜੀ ਰਮਨ ਜੀ ਔਰ ਹੋਰ ਵੀ ਸਾਥੀ ਸਾਡੇ ਜਿਹੜੇ ਆ ਅੱਜ ਮੌਜੂਦ ਸੀ ਸੋ ਅੱਜ ਇੱਕਦਾਂ ਬਹੁਤ ਵੱਡਾ ਫੈਸਲਾ ਸੀ ਪਟਾਵਾ ਕਿ ਪਾਸਟਰ ਬਲਬੀਰ ਜੀ ਜਿਹੜੇ ਆ ਉਹ ਸਾਡੇ ਜਿਹੜੀ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਆ ਉਹਦੇ ਜਿਹੜਾ ਪਾਸਟਰ ਵਿੰਗ ਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਕੰਮ ਕਰ ਰਿਹਾ ਔਰ ਪਾਸਟਰਾਂ ਦੀਆਂ ਲੋੜਾਂ ਜ਼ਰੂਰਤਾਂ ਦੇ ਵਿੱਚ ਪਾਸਟਰਾਂ ਦੇ ਹਰ ਵਿਸ਼ੇ ਦੇ ਵਿੱਚ ਖੜਾ ਹੁੰਦਾ ਉਹਦੇ ਚ ਕਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਆ ਅੱਜ ਇਹਨਾਂ ਨੂੰ ਮੈਂ ਸੌਂਪ ਕੇ ਜਾ ਰਿਹਾ ਹਾਂ ਸਾਡੇ ਪ੍ਰਧਾਨ ਜਤਿੰਦਰ ਮਸੀ ਗੌਰਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹਨਾਂ ਨੂੰ ਅਸੀਂ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਉਦੇ ਵਿੱਚ ਬਤੌਰ ਮੀਤ ਪ੍ਰਧਾਨ ਨਿਯੁਕਤੀ ਦੇ ਕੇ ਔਰ ਮੈਂ ਜਾ ਰਿਹਾ ਔਰ ਮੈਂ ਆਸ ਕਰਦਾ ਕਿ ਉਹ ਇਸ ਅਹੁਦੇ ਨੂੰ ਜਸਟੀਫਾਈ ਕਰਨਗੇ ਔਰ ਇਹਦੇ ਨਾਲ ਇंसाफी ਦਾ ਇਸ਼ਾਰਾ ਕਰਦੇ ਆਂ ਕਿਥੇ ਵੀ ਕਿਤੇ ਪਾਸ ਸੁਬਾਨਾ ਦੇ ਨਾਲ ਧਰਮ ਦੇ ਨਾਂ ਤੇ ਕੁਰਸੀ ਕੁਸ਼ਨ ਹੋਏਗਾ ਸਾਡੇ ਲੋਕਾਂ ਨਾਲ ਪਾਸੇ ਕੁਸ਼ਨ ਹੋਏਗਾ ਉਥੇ ਮੋਢੇ ਨਾਲ ਮੋਢਾ ਜੋੜ ਕੇ ਗਲੋਬਲ ਕ੍ਰਿਸ਼ਨ ਐਕਸ਼ਨ ਕਮੇਟੀ ਦਾ ਸਾਥ ਦੇਣਗੇ ਔਰ ਮੈਂ ਬਹੁਤ ਜ਼ਿਆਦਾ ਅੱਜ ਖੁਸ਼ ਹਾਂ ਬਹੁਤ ਜ਼ਬਰਦਸਤ ਪ੍ਰੋਗਰਾਮ ਅੱਜ ਗਲੋਬਲ ਕ੍ਰਿਸ਼ਨ ਐਕਸ਼ਨ ਕਮੇਟੀ ਵੱਲੋਂ ਕੀਤਾ ਗਿਆ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਤੇ ਸਾਰੇ ਨੂੰ ਜੈ ਐਮ ਸੀ ਦੀ ਮੈਂ ਇਹਦਾ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਅ ਅੱਜ ਜਿਸ ਤਰ੍ਹਾਂ ਤੁਸੀਂ ਕਿ ਉਹਦੇਦਾਰੀ ਦਿੱਤੀ ਗਈ ਹੈ ਗਲੋਬਲ ਕ੍ਰਿਸਚਨ ਕਮੇਟੀ ਨੂੰ ਲਗ ਨੂੰ ਸੋ ਇਸ ਗੱਲ ਲਈ ਮੈਂ ਧੰਨਵਾਦ ਕਰਦਾ ਕਿ ਜੋ ਜ਼ਿੰਮੇਵਾਰੀ ਮੈਨੂੰ ਅੱਜ ਸੌਂਪੀ ਗਈ ਹੈ ਉਸ ਜ਼ਿੰਮੇਵਾਰੀ ਨੂੰ ਮੈਂ ਬਾਕੂਬੀ ਨਿਭਾਵਾਂਗਾ ਅਤੇ ਜਿੱਥੇ-ਜਿੱਥੇ ਮੇਰੀ ਸੇਵਾ ਲਗਾਈ ਜਾਏਗੀ ਮੈਂ ਉਹ ਸੇਵਾ ਨੂੰ ਕਰਾਂਗਾ ਪਰਮੇਸ਼ਰ ਦੇ ਰਾਸ ਦੇ ਵਿਸਥਾਰ ਦੇ ਲਈ ਅਤੇ ਦੂਸਰਾ ਤੁਸੀਂ ਅੱਜ ਜੋ ਪ੍ਰੋਗਰਾਮ ਦੀ ਗੱਲ ਕਰ ਰਹੇ ਹੋ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ ਕੁਝ ਪਾਸਟਰਸ ਅਤੇ ਕੁਝ ਵਿਧਵਾ ਪੈਨਾਂ ਦੀ ਮਦਦ ਕੀਤੀ ਗਈ ਹੈ ਜੈਕਟਾਂ ਕੰਬਲਸ ਇਹ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਦੇ ਕੇ ਉਹਨਾਂ ਨੂੰ ਸੋ ਇਹਨਾਂ ਸਾਰੀਆਂ ਗੱਲਾਂ ਦੇ ਲਈ ਅਸੀਂ ਪਰਮਿਸ਼ਨ ਦੇ ਨਾਮ ਨੂੰ ਮਹਿਮਦ ਅੰਮਨ ਤੇ ਨਾਲ ਹੀ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਜੋ ਆ ਬੰਟੀ ਜਨਾਲਾ ਜੀ ਪਹੁੰਚੇ ਨੇ ਗਲੋਬਲ 크ਰਿਸਚਨ ਐਕਸ਼ਨ ਕਮਿਟੀ ਦੇ ਵੱਲੋਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਉਹਨਾਂ ਨੇ ਸਾਡੇ ਇਸ ਉਪਰਾਲੇ ਦੇ ਵਿੱਚ ਆ ਕੇ ਸਹਿਯੋਗ ਕੀਤਾ ਸੋ ਇਹਨਾਂ ਸਾਰੀਆਂ ਗੱਲਾਂ ਦੇ ਲਈ ਅਸੀਂ ਪਰਮੇਸ਼ਰ ਦੇ ਨਾਮ ਦੀ ਵਧਾਈ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਕਰਨ ਜੈਮਸੀ ਜੀ ਮੈਂ ਦੱਸਣਾ ਚਾਹੁੰਦਾ ਕਿ ਮੈਂ ਪ੍ਰੋਫੈਟ ਪ੍ਰਭੂदास ਗਲੋਬਲ 크ਰਿਸਚਨ ਐਕਸ਼ਨ ਕਮਿਟੀ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਹਾਂ ਔਰ ਮੈਂ ਸਾਰਿਆਂ ਨੂੰ ਪਹਿਲਾਂ ਤਾਂ 90 ਸਾਲ ਦੀ ਵਧਾਈ ਦੇਣਾ ਚਾਹੁੰਦਾ ਐਕਸ਼ਨ ਕਮੇਟੀ ਵੱਲੋਂ ਸਾਡੇ ਪ੍ਰਧਾਨ ਜੀ ਟਿੰਡਰ ਮਸੀ ਗੌਰਵ ਜੀ ਵੱਲੋਂ ਤਨੁਸਾਰ ਨੇ ਮੁਦਈ ਕਰਨਾ ਚਾਹੁੰਦਾ ਤੇ ਪ੍ਰਮਾਤਮਾ ਦਾ ਜਦ ਪ੍ਰਭੂਤਵ ਅਨੁਸਾਰ ਨੇ ਇਸ ਸਾਲ ਵਿੱਚ ਵੱਡੀ ਬਰਸਤ ਦੇ ਦੱਸਣਾ ਚਾਹੁੰਦਾ ਕਿ ਅੱਜ ਜੋ ਇਸ ਜਗ੍ਹਾ ਤੇ ਮੀਟਿੰਗ ਕੀਤੀ ਗਈ ਹੈ ਇਹ ਪਾਸਟੋਰ ਬੀਜੀ ਨੂੰ ਨਾਮ ਨਾਲੇ ਮੀਟਿੰਗ ਕੀਤੀ ਗਈ ਹੈ ਉਹ ਤਾਜੀ ਮਾਦ ਦੇ ਵਿੱਚ ਰੱਖੀ ਗਈ ਸੀ ਜਿਹਦੇ ਵਿੱਚ ਵੀ ਕਾਨੂੰਨ ਮਦਦ ਕੀਤੀ ਕਮਲਦੇਵਾਰਾ ਪਾਸਟੋਰ ਸੁਮੇਟ ਜੈਕਰ ਦੇ ਦੁਆਰਾ ਕੀਤੀ ਗਈ ਉਹਦੇ ਵਿੱਚ ਸਾਡੇ ਪ੍ਰਧਾਨ ਜੋ ਆਏ ਨੇ ਬੰਟੀ ਦੇ ਨਾਲਾ ਜੀ ਪਹੁੰਚੇ ਨੇ ਉਹਨਾਂ ਦੇ ਦੁਆਰਾ ਜੀ ਲੋੜਾਂ ਕੀਤੀਆਂ ਗਈਆਂ ਪਾਸਟੋਰ ਬੀਜੀ ਨੂੰ ਜੋ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਲਗਾਇਆ ਗਿਆ ਔਰ ਉਹ ਵੀ ਸੰਧੂ ਦੀ ਪਾਸ ਜੀ ਉਹਨਾਂ ਨੂੰ ਵੀ ਅੱਜ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਲਈ ਸ਼ਗਤ ਲਗਾਇਆ ਗਿਆ ਮੈਂ ਇਹੋ ਸ਼ਾਸਨ ਦਿੰਦਾ ਕਿ ਅਸੀਂ ਕੌਮ ਦੇ ਲਈ ਕੰਮ ਕਰ ਰਹੇ ਹਾਂ ਤੇ ਹੋਰ ਸਾਡਾ ਜਿਹੜਾ ਦਾਇਰਾ ਵਧ ਲਿਆ ਪ੍ਰਭੂ ਦਾ ਨੂਰ ਹੈ ਨਾਲ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਇੱਕ ਵੱਡਾ ਕੰਮ ਕਰਾਂਗੇ ਕਿ ਜਦੋਂ ਜਿੱਥੇ ਜਿੱਥੇ ਸਾਡੀ ਕੌਮ ਨੂੰ ਜ਼ਰੂਰਤ ਪੈਂਦੀ ਹੈ ਉੱਥੇ ਹੀ ਖੜੇ ਹੋਵਾਂਗੇ ਅੱਗੇ ਵੀ ਖੜੇ ਹੋ ਰਹੇ ਹਾਂ ਤੇ ਸਾਡਾ ਦਾਇਰਾ ਦਿਨ ਪਰ ਦਿਨ ਜਿੱਦਾਂ ਜਿੱਦਾਂ ਵਧਦਾ ਜਾ ਰਿਹਾ ਹੈ ਉਸੇ ਤਰ੍ਹਾਂ ਮਸੀਹ ਕੌਮ ਜਿਹੜਾ ਉਹਦਾ ਸਿਰ ਜਿਹੜਾ ਹੋਰ ਉੱਚਾ ਕਰੇਗਾ ਪ੍ਰਭੂ